Peeri Fakiri Rang channel ਦੇਖ ਰਹੀਆਂ ਸਾਰੀਆਂ ਸੰਗਤਾਂ ਨੂੰ ਜੈ ਪੀਰਾਂ ਦੀ, ਜੈ ਮਸਤਾਂ ਦੀ। ਦੋਸਤੋ, ਅੱਜ ਦੀ ਜੋ ਵੀਡੀਓ ਤੁਹਾਡੀ ਸੇਵਾ ਦੇ ਵਿੱਚ ਲੈ ਕੇ ਮੈਂ ਹਾਜ਼ਰ ਹੋਇਆ, ਇਸ ਵੀਡੀਓ ਦੇ ਵਿੱਚ ਅਸੀਂ ਗੱਲ ਕਰਾਂਗੇ ਕਿ ਜਿਨ੍ਹਾਂ ਦੇ ਉੱਤੇ ਕਰਜ਼ਾ ਚੜ੍ਹਿਆ ਰਹਿੰਦਾ ਹੈ, ਜਿਨ੍ਹਾਂ ਨੂੰ ਕਰਜ਼ ਦੀ ਬਹੁਤ ਸਮੱਸਿਆ ਹੋਵੇ, ਘਰ ਦੇ ਵਿੱਚ ਬਰਕਤ ਨਾ ਹੋਵੇ, ਪੈਸੇ ਧੇਲੇ ਦੀ ਤੰਗੀ ਵੀ ਹੋਵੇ ਜਿਹਨੂੰ, ਉਹਨਾਂ ਵਾਸਤੇ ਇਹ ਵੀਡੀਓ ਲੈ ਕੇ ਹਾਜ਼ਰ ਹੋਇਆ। ਤੇ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖ ਲਿਓ, ਕਿਉਂ ਕਰਕੇ ਵੀਡੀਓ ਬਹੁਤ ਜ਼ਬਰਦਸਤ ਆ। ਤੇ ਪਹਿਲਾਂ ਜਿਹੜੇ ਸਾਡੇ ਚੈਨਲ ਉੱਤੇ ਨਵੇਂ ਆਏ ਨੇ, ਉਹਨਾਂ ਨੂੰ ਮੇਰੀ ਗੁਜ਼ਾਰਿਸ਼ ਹੈ ਕਿ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦਿਓ, ਘੰਟੀ ਵਾਲੇ ਬਟਨ ਨੂੰ ਵੀ ਦਬਾ ਦਿਓ, ਤਾਂ ਕਿ ਆਉਣ ਵਾਲੀਆਂ ਸਾਡੀਆਂ ਸਾਰੀਆਂ ਵੀਡੀਓ ਤੁਹਾਨੂੰ ਸਭ ਤੋਂ ਪਹਿਲਾਂ ਮਿਲਦੀਆਂ ਹੋ ਸਕਣਗੀਆਂ। ਹੁਣ ਗੱਲ ਕਰਦੇ ਹਾਂ ਜੀ ਜਿਨ੍ਹਾਂ ਨੂੰ ਨਿਰੰਤਰ ਕਹਿ ਲਓ ਕਿ ਪੈਸੇ ਦੀ ਤੰਗੀ ਰਹਿੰਦੀ ਆ, ਕਰਜ਼ਾ ਸਿਰ 'ਤੇ ਚੜ੍ਹਿਆ ਹੋਵੇ, ਘਰ ਦੇ ਵਿੱਚੋਂ ਸਾਰੀ ਬਰਕਤ ਚਲੇ ਗਈ ਹੋਵੇ, ਉਹਨਾਂ ਵਾਸਤੇ ਇਹ ਜਿਹੜਾ ਮੈਂ ਢਾਲਾ ਲੈ ਕੇ ਆਇਆ, ਇਹ ਜਿਹੜਾ ਢਾਲਾ ਆ ਲਗਾਤਾਰ ਇਕਤਾਲੀ ਦਿਨ ਦਾ ਢਾਲਾ ਆ। ਔਰ ਇਹ ਢਾਲਾ ਇੰਨਾ ਕੁ ਕੰਮ ਕਰਦਾ ਆ, ਇੱਕ ਹਫ਼ਤੇ ਦੇ ਵਿੱਚ ਹੀ ਇਹਦਾ ਰਿਜ਼ਲਟ ਦੇਖਣ ਨੂੰ ਮਿਲ ਜਾਂਦਾ ਆ। ਇੱਕ ਹਫ਼ਤੇ ਦੇ ਅੰਦਰ ਅੰਦਰ ਇਹਦਾ ਐਸਾ ਰਿਜ਼ਲਟ ਸਾਹਮਣੇ ਆਉਂਦਾ ਆ ਕਿ ਬੰਦਾ ਚਾਹੇ ਕਿੰਨਾ ਵੀ ਕਹਿ ਲਓ ਕਿ ਮਰਨ ਕੰਢੇ ਪਿਆ ਹੋਵੇ, ਐਸੀ ਹਾਲਾਤ 'ਚ ਹੋਵੇ ਕਿ ਜਿੱਥੇ ਉਹਦੀ ਕੋਈ ਸੁਣੀ ਨਾ ਜਾਵੇ, ਜਿੱਥੇ ਉਹਦੀ ਕੋਈ ਨਾ ਸੁਣਦਾ ਹੋਵੇ, ਜਿੱਥੇ ਉਹਦੇ ਸਾਰੇ ਸੰਗੀ ਸਾਥੀ ਵੀ ਸਾਥ ਛੱਡ ਗਏ ਛੱਡ ਗਏ ਹੋਣ, ਤਾਂ ਇਹ ਜਿਹੜਾ ਢਾਲਾ ਹੈ ਇਹਨੂੰ ਕਰ ਲੈਣ, ਕਰਕੇ ਦੇਖ ਲਵੇ, ਉਹਦੇ ਦਿਨ ਥੋੜ੍ਹੇ ਦਿਨਾਂ 'ਚ ਨਾ ਬਦਲਣਗੇ ਤਾਂ ਤਾਂ ਕਹੀਓ ਸਾਨੂੰ, ਕਿਉਂ ਕਰਕੇ ਬਹੁਤ ਲੋਕਾਂ ਦੀ ਇਹੀ ਸਮੱਸਿਆ ਆ। ਸਭ ਤੋਂ ਜ਼ਿਆਦਾ ਬੇਰੁਜ਼ਗਾਰੀ, ਕਰਜ਼ਾ ਔਰ ਪੈਸੇ ਦੀ ਤੰਗੀ ਸਭ ਤੋਂ ਬੰਦੇ ਨੂੰ ਇਹ ਮਾਰਦੀ। ਜਦੋਂ ਇਹ ਬੰਦੇ 'ਤੇ ਪੈਂਦੀ ਆ ਤਾਂ ਬੰਦੇ ਦੇ ਉੱਤੇ ਸਭ ਤੋਂ ਜ਼ਿਆਦਾ ਟੈਨਸ਼ਨ ਪੈਂਦੀ ਆ। ਜਦੋਂ ਇਹ ਚੀਜ਼ਾਂ ਦੀ ਟੈਨਸ਼ਨ ਬੰਦੇ ਉੱਤੇ ਪੈਂਦੀ ਤੇ ਬੰਦਾ ਦਿਨੋਂ ਦਿਨ ਹੌਲੀ ਹੌਲੀ ਖਤਮ ਹੁੰਦਾ ਜਾਂਦਾ ਗਮ ਦੇ ਨਾਲ ਹੀ, ਕਿ ਕੀ ਹੋਏਗਾ, ਕੀ ਹੋਏਗਾ। ਔਰ ਕਈ ਲੋਕ ਤਾਂ ਇਹੋ ਜਿਹੀ ਤੰਗੀ ਦੇ ਵਿੱਚ ਸੁਸਾਈਡ ਤੱਕ ਕਰ ਲੈਂਦੇ ਆ, ਆਪਣੀ ਆਤਮ ਹੱਤਿਆ ਤੱਕ ਕਰ ਲੈਂਦੇ ਆ। ਪਰ ਦੋਸਤੋ, ਮੈਂ ਤੁਹਾਨੂੰ ਚੀਜ਼ ਉਹੀ ਦੇਵਾਂਗਾ ਜਿਹੜੀ ਕਿ ਤੁਸੀਂ ਕਰਕੇ ਜਿਹਦੇ ਨਾਲ ਤੁਹਾਨੂੰ ਫਾਇਦਾ ਹੋ ਸਕੇ, ਜਿਹੜੀ ਤੁਹਾਡੀ ਕੋਈ ਵੀ ਦਿੱਕਤ ਪਰੇਸ਼ਾਨੀ ਆ ਉਹ ਦੂਰ ਹੋ ਜਾਵੇ। ਅਸੀਂ ਸਭ ਤੋਂ ਪਹਿਲਾਂ ਮਾਲਕ ਅੱਗੇ ਹੀ ਦੁਆ ਕਰਦੇ ਹਾਂ ਕਿ ਸਾ ਤੁਸੀਂ ਸਾਰੇ ਤੰਦਰੁਸਤ ਰਹੋ, ਖੁਸ਼ ਰਹੋ, ਤੁਹਾਡੀਆਂ ਮਾਲਕ ਤੁਹਾਡੇ ਉੱਤੇ ਬਰਕਤਾਂ ਪਾਵੇ, ਕਿਰਪਾ ਕਰੇ। ਜਿਹੜੇ ਤੁਸੀਂ ਸਾਡੇ ਢਾਲੇ ਵਰਤਦੇ ਹੋ, ਕਰਦੇ ਹੋ, ਅਸੀਂ ਉੱਥੇ ਫਰਿਆਦ ਵੀ ਕਰਦੇ ਹਾਂ ਕਿ ਮਾਲਕਾ ਜਿਹੜਾ ਵੀ ਸਾਡਾ ਢਾਲਾ ਕਰੇਗਾ ਉਹਨੂੰ ਬਰਕਤਾਂ ਪਾਵੀਂ ਤੇ ਜਿਸ ਮੁਰਾਦ ਨੇ ਜਿਹੜੀ ਵੀ ਸੁੱਖ ਨਾਲ ਸੁੱਖੀ ਹੋਵੇ, ਜਿਸ ਮੁਰਾਦ ਨਾਲ ਉਹਨੇ ਉਹ ਢਾਲਾ ਕੀਤਾ ਆ, ਉਹਦੀ ਮੁਰਾਦ ਜ਼ਰੂਰ ਪੂਰੀ ਕਰੀ ਦਾਤਿਆ। ਸਾਡੀ ਵੀ ਫਰਿਆਦ ਹੁੰਦੀ ਹੈ, ਤੁਸੀਂ ਵੀ ਜਦੋਂ ਕੋਈ ਕੰਮ ਕਰਦੇ ਹੋ, ਦਿਲੋਂ ਕਰਦੇ ਹੋ ਤੇ ਮਾਲਕ ਤੁਹਾਡੀ ਜ਼ਰੂਰ ਸੁਣੇਗਾ। ਤੇ ਤੁਸੀਂ ਜ਼ਰੂਰ ਕਰਿਆ ਕਰੋ ਜਿਹੜੀ ਵੀ ਚੀਜ਼ ਹੈਗੀ ਆ, ਇਹ ਦੱਸਦੇ ਹਾਂ। ਹੋਰ ਕੋਈ ਦਿੱਕਤ ਪਰੇਸ਼ਾਨੀ 'ਚ ਹੋਵੇ, ਕੋਈ ਤੁਹਾਡਾ ਸਾਥੀ ਸੰਗੀ, ਕੋਈ ਹੋਰ ਮਿੱਤਰ ਸੱਜਣ, ਉਹਨੂੰ ਵੀ ਤੁਸੀਂ ਦੇ ਦੇ ਸਕਦੇ ਆ, ਦੱਸ ਸਕਦੇ ਆ, ਤਾਂ ਕਿ ਉਹ ਵੀ ਬੰਦਾ ਇਸ ਮੁਸ਼ਕਿਲ 'ਚੋਂ ਨਿਕਲ ਜਾਵੇ, ਤਾਂ ਕਿ ਉਹਨੂੰ ਕੋਈ ਦਿੱਕਤ ਪਰੇਸ਼ਾਨੀ ਨਾ ਰਵੇ, ਮਾਲਕ ਉੱਤੇ ਵੀ ਕਿਰਪਾ ਕਰੇ। ਹੁਣ ਗੱਲ ਢਾਲੇ ਦੀ ਕਰਦੇ ਆ। ਇਹ ਜਿਹੜਾ ਢਾਲਾ ਆ, ਇਹ ਕੁਛ ਦਿਨ ਪਹਿਲਾਂ ਹੀ ਕਿਸੇ ਨੂੰ ਦਿੱਤਾ ਸੀ। ਕੁਛ ਦਿਨ ਪਹਿਲਾਂ ਉਹ ਬੰਦੇ ਨੇ ਢਾਲਾ ਜਿਹੜਾ ਕੀਤਾ, ਜਦੋਂ ਉਹਨੂੰ ਸੱਤਵੇਂ ਦਿਨ ਉਹਦਾ ਰਿਜ਼ਲਟ ਮਿਲ ਗਿਆ ਸੀ ਪੂਰਾ, ਜੋ ਚੀਜ਼ ਸੋਚੀ ਸੀ ਉਹਨੇ। ਅਤੇ ਉਹਦਾ ਫੋਨ ਆ ਗਿਆ ਜੀ ਮੇਰਾ ਤਾਂ ਕੰਮ ਹੋ ਗਿਆ। ਪਰ ਮੈਂ ਕਿਹਾ ਨਹੀਂ, ਜੇ ਤੇਰਾ ਕੰਮ ਹੋ ਗਿਆ ਤੂੰ ਇਹਨੂੰ ਜ਼ਰੂਰ ਪੂਰਾ ਕਰੀ, ਇਹਨੂੰ ਅੱਧ ਵਿਚਕਾਰ ਨਾ ਛੱਡੀ। ਜੇ ਇਕਤਾਲੀ ਦਿਨ ਦਾ ਤੈਨੂੰ ਕਿਹਾ ਤਾਂ ਤੂੰ ਇਕਤਾਲੀ ਦਿਨ ਇਹਨੂੰ ਕਰੀ ਹੀ ਕਰੀ, ਇਹਨੂੰ ਵਿੱਚ ਵਿਚਕਾਰ ਨਹੀਂ ਛੱਡਣਾ। ਆਪਣਾ ਜਿਹੜਾ ਕੰਮ ਆ, ਮਾਲਕ ਨੇ ਜੇ ਤੇਰੀ ਫਰਿਆਦ ਸੁਣੀ ਹੈ ਤਾਂ ਇਹਨੂੰ ਜ਼ਰੂਰ ਤੂੰ ਪੂਰਾ ਇਕਤਾਲੀ ਦਿਨ ਨਿਭਾ, ਅੱਗੇ ਵੀ ਤੇਰੇ ਪਤਾ ਨਹੀਂ ਕਿੰਨੇ ਦੁੱਖ ਕੱਟ ਦੇਣੇ। ਤਾਂ ਦੋਸਤੋ ਹੁਣ ਤੁਸੀਂ ਕਰਨਾ ਕੀ ਹੈ, ਪਹਿਲਾਂ ਤੁਹਾਨੂੰ ਇਹ ਵੀ ਦੱਸ ਦੇਵਾਂ। ਤੁਸੀਂ ਰੋਜ਼ ਦਾ ਇੱਕ ਲੱਡੂ ਲੈਣਾ। ਇਹ ਜਿਹੜਾ ਢਾਲਾ ਆ, ਇਹ ਤੁਸੀਂ ਕਿਸੇ ਵੀ ਐਤਵਾਰ ਤੋਂ ਸ਼ੁਰੂ ਕਰ ਸਕਦੇ ਹੋ, ਸ਼ਨੀਵਾਰ ਤੋਂ ਸ਼ੁਰੂ ਕਰ ਸਕਦੇ ਹੋ, ਜੋ ਤੁਹਾਨੂੰ ਜਿੱਦਣ ਤੁਹਾਡਾ ਦਿਲ ਕਰੇ, ਮਤਲਬ ਸ਼ਨੀ ਐਤਵਾਰ ਕਿਸੇ ਦੋਵਾਂ ਦਿਨਾਂ 'ਚੋਂ ਇੱਕ ਵੀ ਦਿਨ ਤੁਸੀਂ ਸ਼ੁਰੂ ਕਰ ਸਕਦੇ ਹੋ। ਅਤੇ ਕਰਨਾ ਕੀ ਆ, ਇੱਕ ਲੱਡੂ ਲੈਣਾ ਤੁਸੀਂ, ਇੱਕ ਲੱਡੂ ਲੈ ਕੇ ਉਸ ਲੱਡੂ ਨੂੰ ਆਪਣੇ ਹੱਥ ਵਿੱਚ ਫੜ ਕੇ ਜਲ ਦੇ ਕੰਢੇ 'ਤੇ ਚੱਲ ਜਾਣਾ, ਜਲ ਦੇ ਪਾਣੀ 'ਤੇ, ਸਾਫ਼ ਪਾਣੀ ਹੋਵੇ ਜਿੱਥੇ ਮੱਛੀਆਂ ਹੋਣ, ਜਿੱਦਾਂ ਦਰਿਆ ਹੋ ਗਿਆ ਜਾਂ ਕੋਈ ਤਲਾਅ ਤਲੂ ਹੋ ਗਿਆ, ਉੱਥੇ ਮੱਛੀਆਂ ਹੋਣ ਜਿੱਥੇ, ਉੱਥੇ ਕਰਨਾ ਇਹ ਢਾਲਾ, ਇਹ ਉੱਥੇ ਕੰਮ ਕਰਨਾ। ਤਾਂ ਚੱਲਦੇ ਪਾਣੀ ਦੇ ਵਿੱਚ ਵੀ ਕਰ ਸਕਦੇ ਹੋ, ਜਿੱਥੇ ਚੱਲਦਾ ਪਾਣੀ ਹੋਵੇ ਉੱਥੇ ਮੱਛੀਆਂ ਹੁੰਦੀਆਂ ਹੀ ਆ। ਤੁਸੀਂ ਲੱਡੂ ਨੂੰ ਹੱਥ 'ਚ ਫੜ ਲੈਣਾ, ਲੱਡੂ ਨੂੰ ਹੱਥ ਵਿੱਚ ਫੜ ਕੇ ਆਪਣੇ ਫਰਿਆਦ ਦੀਆਂ ਫਰਿਆਦ ਕਰਨੀ ਆ ਕਿ ਹੇ ਮਾਲਕਾ, ਹੇ ਦੀਨ ਦੁਨੀਆ ਦੇ ਮਾਲਕਾ, ਮੇਰੀ ਤੇਰੇ ਦਰਬਾਰ ਦੇ ਉੱਤੇ ਤੇਰੇ ਅੱਗੇ ਫਰਿਆਦ ਹੈ ਕਿ ਮੇਰੇ ਜਿੰਨੇ ਵੀ ਦੁੱਖ ਕਸ਼ਟ ਨੇ, ਪੈਸੇ ਦੀ ਤੰਗੀ ਆ, ਕੋਈ ਵੀ ਜਿਹੜੀ ਵੀ ਤੁਹਾਨੂੰ ਤੰਗੀ ਹੋਵੇ, ਤੁਸੀਂ ਉਹਦਾ ਆਪਣਾ ਜ਼ਿਕਰ ਕਰ ਦੇਣਾ ਵਿੱਚ, ਮਾਲਕ ਅੱਗੇ ਬੇਨਤੀ ਕਰ ਦੇਣੀ ਆ ਚੰਗੀ ਤਰ੍ਹਾਂ, ਅਤੇ ਇਹ ਜਿਹੜੀ ਮੇਰੀ ਆਸ ਮੁਰਾਦ ਇਹਨੂੰ ਪੂਰੀ ਕਰ ਦਿਓ। ਮੈਂ ਲਗਾਤਾਰ ਇਕਤਾਲੀ ਦਿਨ ਇਸੇ ਤਰ੍ਹਾਂ ਬਿਨ ਨਾਗਾ ਪਾਏ ਮੱਛੀਆਂ ਦੇ ਲਈ ਇੱਕ ਲੱਡੂ ਰੋਜ਼ ਦਾ ਭੋਜਨ ਦੇ ਤੌਰ 'ਤੇ ਲੈ ਕੇ ਆਵਾਂਗਾ ਅਤੇ ਇਹਨਾਂ ਮੱਛੀਆਂ ਨੂੰ ਮੈਂ ਇਹ ਭੋਗ ਛਕਾਵਾਂਗਾ। ਤੁਸੀਂ ਫਰਿਆਦ ਕਿਸੇ ਨੂੰ ਵੀ ਲਾ ਸਕਦੇ ਹੋ, ਚਾਹੇ ਖਵਾਜਾ ਜੀ ਨੂੰ ਲਾਉਣੀ ਖਵਾਜਾ ਪੀਰ ਜੀ ਨੂੰ ਵੀ ਲਾ ਸਕਦੇ ਹੋ, ਵਿਸ਼ਨੂੰ ਭਗਵਾਨ ਨੂੰ ਲਾਉਣੀ ਤਾਂ ਵੀ ਲਗਾ ਸਕਦੇ ਹੋ, ਕਿਸੇ ਵੀ ਦੇਵੀ ਦੇ ਜਿਹਨੂੰ ਤੁਸੀਂ ਮੰਨਦੇ ਹੋ, ਜਿਹਨਾਂ ਜਿਹਦੀ ਵੀ ਤੁਸੀਂ ਪੂਜਾ ਕਰਦੇ ਹੋ ਉਹਨੂੰ ਵੀ ਕਹਿ ਸਕਦੇ ਹੋ। ਕੋਈ ਐਸੀ ਗੱਲ ਨਹੀਂ ਵੀ ਇੱਥੇ ਕਿਸੇ ਦਾ ਨਾਂ ਹੀ ਲੈਣਾ, ਤੁਸੀਂ ਜੋ ਮਰਜ਼ੀ ਜਿਹਦਾ ਵੀ ਮਰਜ਼ੀ ਨਾਂ ਲੈ ਸਕਦੇ, ਜਿਹਦੀ ਤੁਹਾਡੀ ਤੁਹਾਨੂੰ ਤੁਹਾਡੇ ਕੁੱਲ ਦੇਵਤਾ, ਕੁੱਲ ਦੇਵੀ ਦੇਵਤਾ ਹੋਣ, ਤੁਸੀਂ ਉਹਨਾਂ ਦਾ ਵੀ ਲੈ ਸਕਦੇ ਹੋ। ਜਿਨ੍ਹਾਂ ਦੀ ਤੁਸੀਂ ਪੂਜਾ ਕਰਦੇ ਹੋ, ਜਿਹਨਾਂ ਨੂੰ ਤੁਸੀਂ ਮੰਨਦੇ ਹੋ, ਉਹਨਾਂ ਦਾ ਵੀ ਲੈ ਸਕਦੇ ਹੋ। ਇੱਕ ਬੰਦੇ ਦੀ ਹੁੰਦੀ ਆ ਕਿ ਹਾਂ ਭਾਈ ਮੈਂ ਆਹੀ ਦੇਵੀ ਦੇਵਤੇ ਦੀ ਸ਼ੁਰੂ ਤੋਂ ਪੂਜਾ ਕੀਤੀ ਸੀ ਅਤੇ ਮੈਂ ਉਹਨਾਂ ਨੂੰ ਹੀ ਅੱਗੇ ਰੱਖ ਕੇ ਕੰਮ ਕਰਨਾ, ਅਤੇ ਜਦੋਂ ਤੁਸੀਂ ਆਪਣਾ ਇਹ ਕੰਮ ਉਹਨਾਂ ਨੂੰ ਰੱਖ ਕੇ ਅੱਗੇ ਕਰੋਗੇ ਤਾਂ ਤੁਹਾਡੀ ਜਿੱਤ ਜਿਹੜੀ ਆ ਨਿਸ਼ਚੈ ਹੋਏਗੀ, ਉਹਨੂੰ ਕੋਈ ਰੋਕ ਨਹੀਂ ਸਕਦਾ। ਅਤੇ ਤੁਹਾਡੇ ਜਿਹੜੇ ਕੀਤੇ ਹੋਏ, ਜਿਹੜੇ ਤੁਸੀਂ ਉੱਥੇ ਵਾਅਦਾ ਕਰਕੇ ਆਉਣਾ, ਜਿਹੜਾ ਕੰਮ ਆਪਾਂ ਫਰਿਆਦ ਕਰਨੀ ਆ, ਪਹਿਲਾਂ ਬੇਨਤੀ ਕਰਕੇ ਆਉਣੀ ਆ, ਉਹ ਬੇਨਤੀ ਉੱਤੇ ਖਰਾ ਉਤਰਨਾ ਆ। ਕਿਉਂ ਕਰਕੇ ਮਾਲਕ ਕੰਮ ਤਾਂ ਜਲਦੀ ਬਣਾ ਦਿੰਦਾ, ਜਦੋਂ ਬੰਦਾ ਥੋੜ੍ਹੇ ਦੋ ਚਾਰ ਦਿਨਾਂ 'ਚ ਹੀ ਬੰਦਾ ਕਰਦਾ ਨਾ, ਰੱਬ ਦੇਖ ਲੈਂਦਾ ਕਿ ਬਈ ਬੰਦਾ ਵਾਕਈ ਦੁਖੀ ਆ, ਇਹਨੂੰ ਇਹਦੀ ਲੋੜ ਹੈ, ਜਿਹੜੀ ਸ਼ਰਧਾ ਭਾਵਨਾ ਨਾਲ ਆ ਰਿਹਾ, ਇਹਦਾ ਕੰਮ ਪੂਰਾ ਕਰ ਦਿਓ। ਉਹ ਇਸੇ ਕਰਕੇ ਮਾਲਕ ਕਰਦਾ ਕਿ ਇਹ ਬੰਦੇ ਨੂੰ ਇਹਦੇ ਕੰਮ ਹੋ ਜਾਵੇ। ਅਤੇ ਜਦੋਂ ਕਈਆਂ ਦੇ ਕੰਮ ਹੋ ਜਾਂਦੇ, ਲੋਕੀ ਫਿਰ ਉੱਥੇ ਛੱਡ ਦਿੰਦੇ ਆ, ਫਿਰ ਖੁਸ਼ੀ 'ਚ ਅੰਨੇ ਹੋ ਜਾਂਦੇ ਨਾ, ਪਤਾ ਨਹੀਂ ਲੱਗਦਾ ਕਿ ਮੈਂ ਕੀ ਕਰਾਂ ਅੱਗੇ, ਵੀ ਮੇਰਾ ਤਾਂ ਕੰਮ ਹੋ ਗਿਆ, ਹੁਣ ਮੈਂ ਕਾਹਨੂੰ ਲੱਡੂਆਂ ਦਾ ਭਾਰ ਚੱਕਾਂ ਰੋਜ਼ ਰੋਜ਼। ਅਤੇ ਜਿਨ੍ਹਾਂ ਦੇ ਲਾਗੇ ਦਰ ਦਰ ਦਰਿਆ ਆ, ਉਹ ਤਾਂ ਇਹ ਇਹਦਾ ਲਾਹਾ ਚੁੱਕ ਸਕਦੇ ਨੇ। ਜਿਨ੍ਹਾਂ ਨੂੰ ਦੂਰ ਪੈਂਦਾ ਉਹਨਾਂ ਨੂੰ ਥੋੜ੍ਹੀ ਔਖ ਆ, ਪਰ ਮੁਸ਼ਕਿਲ ਤਾਂ ਹੈ, ਪਰ ਇਹ ਜੇ ਤੁਸੀਂ ਕਰ ਲਿਆ ਤਾਂ ਤੁਹਾਨੂੰ ਯਕੀਨ ਮੰਨਿਓ ਜ਼ਿਆਦਾ ਦਿਨ ਨਹੀਂ ਲੱਗਦੇ, ਜਾਂ ਥੋੜ੍ਹੇ ਦਿਨਾਂ 'ਚ ਤੁਹਾਡਾ ਕੰਮ ਹੋ ਜਾਊਗਾ। ਪਰ ਜਦੋਂ ਤੁਹਾਡੇ ਦਿਨ ਚੰਗੇ ਹੋ ਗਏ ਫਿਰ ਤਾਂ ਤੁਸੀਂ ਖੁਸ਼ੀ ਨਾਲ ਜਾ ਸਕਦੇ ਹੋ। ਅਤੇ ਇਹੀ ਸਾਡੀ ਅੱਜ ਦੀ ਵੀਡੀਓ ਸੀ। ਜੇ ਤੁਹਾਨੂੰ ਚੰਗੀ ਲੱਗੀ ਹੈ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ ਜੀ। ਜੈ ਪੀਰਾਂ ਦੀ, ਜੈ ਮਸਤਾਂ।